ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। Good morning. ਅੱਜ ਸਵੇਰੇ ਸਵੇਰੇ ਬਾਰਾਦਰੀ ਗਾਰਡਨ ਵਿੱਚ D C B bank ਵੱਲੋਂ ਅੱਜ health checkup, free health checkup camp ਲਗਾਇਆ ਗਿਆ ਹੈ ਤੇ ਬਹੁਤ ਅਸੀਂ ਇਹਨਾਂ ਨੂੰ ਵਧਾਈਆਂ ਦਿੰਦੇ ਹਾਂ। ਬਾਰਾਦਰੀ ਦੇ ਸਾਰੇ ਸੈਰ ਪ੍ਰੇਮੀ ਅਸੀਂ ਇਹਨਾਂ ਲਈ ਕਲੈਪਿੰਗ ਕਰਦੇ ਹਾਂ, ਕਿਉਂਕਿ ਜਦੋਂ ਆਪਾਂ ਘੁੰਮਦੇ ਫਿਰਦੇ ਹਾਂ, ਦੁਨੀਆ ਵਿੱਚ ਵਿਚਰਦੇ ਹਾਂ, ਖਾਂਦੇ ਪੀਂਦੇ ਹਾਂ, ਸਾਨੂੰ ਕੁਝ ਪਤਾ ਨਹੀਂ ਚੱਲਦਾ ਕਈ ਵਾਰੀ ਕਿ ਸਾਡੇ ਅੰਦਰੂਨੀ ਰੋਗ ਕੀ ਹਨ। ਜਦੋਂ ਤੱਕ ਆਪਾਂ ਇਹ ਚੈੱਕਅਪ ਨਹੀਂ ਕਰਾਵਾਂਗੇ, ਬਲੱਡ ਟੈਸਟ ਨਹੀਂ ਕਰਾਵਾਂਗੇ। ਅਕਸਰ ਸਰ, ਹੈਪੀ ਜੀ, ਅਕਸਰ ਕਈ ਲੋਕ ਨਾ ਡਰ ਦੇ ਮਾਰੇ ਟੈਸਟ ਨਹੀਂ ਕਰਵਾਉਂਦੇ, ਕਹਿੰਦੇ ਟੈਸਟ ਵਿੱਚ ਕੋਈ ਤਕਲੀਫ ਨਾ ਆ ਜਾਵੇ। ਇਹ ਤਕਲੀਫ ਆਉਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਡਰਨਾ ਹੈ, ਇੱਕ ਤੁਹਾਨੂੰ ਅਲਰਟ ਕਰਨ ਦਾ ਇੱਕ ਮੌਕਾ ਮਿਲਿਆ ਹੈ ਕਿ ਕਿਸੇ ਪ੍ਰਕਾਰ ਦੀ ਕੋਈ ਤਕਲੀਫ ਹੁੰਦੀ ਹੈ ਤੇ ਤੁਸੀਂ ਉਹਦੇ ਵਾਸਤੇ ਅੱਗੇ ਵਾਸਤੇ ਤੁਸੀਂ ਅਵੇਅਰਨੈਸ ਹੋ ਸਕਦੇ ਹੋ, ਉਹਦਾ ਇਲਾਜ ਕਰ ਸਕਦੇ ਹੋ। ਤੇ ਸਾਨੂੰ ਸਾਰਿਆਂ ਨੂੰ ਇਹ ਡੇ ਬਾਈ ਡੇ ਜਾਂ ਮਹੀਨੇਵਾਰੀ ਜਾਂ ਕਦੋਂ ਵੀ ਸਾਲ ਵਿੱਚ ਐਸੇ ਦਿਨ ਮਹੀਨੇ ਰੱਖ ਲਓ ਕਿ ਬਲੱਡ ਟੈਸਟ ਕਰਵਾਏ ਜਾਣ, ਸਾਡੀ ਫਿਟਨੈਸ ਟੈਸਟ ਕਰਵਾਏ ਜਾਣ। ਸਾਡੇ ਨਾਲ ਸੰਜੀਵ ਜੀ ਨੇ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਥੋੜਾ ਨਜ਼ਦੀਕ ਆ ਜਾਣ ਤੇ ਸਾਰੇ ਗਰੁੱਪ ਸੈਰ ਪ੍ਰੇਮੀ ਇੱਥੇ ਸਾਡੇ।
ਸਾਰੇ ਕਮਾਈ ਆਲੇ ਦੁਆਲੇ ਘੁਮਾ ਦੇ ਸਾਰੇ।
ਸੰਜੀਵ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਾਰਾਦਰੀ ਗਾਰਡਨ ਵਿੱਚ ਇੱਥੇ ਫ੍ਰੀ ਜਿਹੜਾ ਚੈੱਕਅਪ ਕੈਂਪ ਲਾਇਆ ਹੈ, ਉਹਦੇ ਬਾਰੇ ਦੱਸੋ, ਜਿਹੜੇ ਕਿਹੜੇ ਕਿਹੜੇ ਟੈਸਟ ਤੁਸੀਂ ਕਰੋ ਇਹ ਚੈੱਕ ਹੋ ਰਹੇ ਇੱਥੇ।
ਇਹ ਸਾਡਾ D C B bank ਵੱਲੋਂ ਨੀਲਾ ਭਵਨ ਸਾਡੀ ਬ੍ਰਾਂਚ ਹੈ। ਸਾਡੇ ਬੈਂਕ ਵੱਲੋਂ ਇੱਕ ਮੈਂਡੇਟ ਹੈ ਕਿ ਅਸੀਂ ਰੈਂਡਮਲੀ ਮਹੀਨੇ ਦੇ ਵਿੱਚ ਇੱਕ ਦੋ ਵਾਰੀ ਹੈਲਥ ਕੈਂਪ ਹਰ ਇੱਕ ਸ਼ਹਿਰ ਦੇ ਵਿੱਚ ਸਾਡੀ ਬ੍ਰਾਂਚ ਇਹ ਕੈਂਪ ਨੂੰ ਆਰਗੇਨਾਈਜ਼ ਕਰਦੀ ਹੈ, ਪਾਰਕ ਦੇ ਵਿੱਚ ਸਪੈਸ਼ਲੀ ਜਾ ਕੇ, ਜਿਹਦੇ ਵਿੱਚ normally sugar, thyroid, cholesterol and diabetes ਦੇ ਅਸੀਂ ਟੈਸਟ ਕਰਦੇ ਹਾਂ ਫ੍ਰੀ ਆਫ ਕਾਸਟ। ਇਹਦੇ ਵਿੱਚ ਕੀ ਹੈ, ਜਿੱਦਾਂ ਤੁਸੀਂ ਪਹਿਲਾਂ ਦੱਸਿਆ ਕਿ ਨਾਰਮਲੀ ਲੋਕਾਂ ਨੂੰ ਨਹੀਂ ਪਤਾ ਕਿ ਅਸੀਂ ਟੈਸਟ ਕਰਾਉਣ ਤੋਂ ਡਰਦੇ ਨੇ, ਤੇ ਇਹਦੇ ਵਿੱਚ ਕੀ ਹੈ, ਨਾਰਮਲ ਚੈੱਕਅਪ ਹੋ ਜਾਂਦਾ, ਸਾਨੂੰ ਪਤਾ ਲੱਗ ਕਿ ਸਾਡੀ ਹੈਲਥ ਕਿਹੜੀ ਸਟੇਜ ਤੇ ਖੜੀ ਹੈ, ਕਿੱਥੇ ਸਾਨੂੰ ਉਹਨੂੰ ਕਵਰ ਅਪ ਕਰਨਾ। ਇਹ ਇੱਕ ਛੋਟਾ ਜਿਹਾ ਉਪਰਾਲਾ ਹੈ ਕਿ ਸਾਰਿਆਂ ਦੀ ਸਿਹਤ ਨੂੰ ਅਸੀਂ ਸਹੀ ਕਰ ਸਕਦੇ ਹਾਂ ਤੇ ਉਹ ਆਪਣੇ ਅਕੋਰਡਿੰਗਲੀ ਆਪਣੀ ਠੀਕ ਕਰ
ਸੋ ਅਸੀਂ ਪੂਰੇ ਸੈਰ ਪ੍ਰੇਮੀ ਸ- ਇਹ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਜਿਹੜੇ ਵੀ ਲੋਕ ਨੇ ਸੈਰ ਪ੍ਰੇਮੀ ਇੱਥੇ, ਸਾਰਿਆਂ ਨੂੰ ਕਹਿੰਦੇ ਆ ਕਿ ਇੱਥੇ ਬਹੁਤ ਲੋਕ ਇੱਥੇ ਸਵੇਰ ਦੇ ਟੈਸਟ ਕਰਵਾ ਵੀ ਚੁੱਕੇ ਨੇ, ਡਰਨ ਦੀ ਕੋਈ ਗੱਲ ਨਹੀਂ ਹੈ। ਇਹ ਇਹ ਨਾਰਮਲ ਟੈਸਟ ਨੇ, ਅਗਰ ਕਿਸੇ ਪ੍ਰਕਾਰ ਦੀ ਦਿੱਕਤ ਆਂਦੀ ਹੈ ਤਾਂ ਅੱਗੇ ਵਾਸਤੇ ਆਪਾਂ ਇਲਾਜ ਵੀ ਕਰ ਸਕਦੇ ਹਾਂ। ਲੇਕਿਨ ਜੋ ਫਿਟ ਹੈ, ਜੋ ਫਿਟ ਹੈ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।